ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਲਵਪ੍ਰੀਤ ਸਿੰਘ Virasat institute ਵੱਲੋਂ ਅੱਜ ਤੁਹਾਡੇ ਸਾਹਮਣੇ ਤਿੰਨ ਕੁਐਸਚਨ ਲੈ ਕੇ ਹਾਜ਼ਰ ਹੋਇਆ। ਮੇਰਾ ਪਹਿਲਾ ਕੁਐਸਚਨ ਹੈ, ਬੂਮ ਰਿੰਗ ਕੀ ਹੈ? ਬੂਮ ਰਿੰਗ ਕੀ ਹੈ? ਮੇਰੀ ਪਹਿਲੀ ਆਪਸ਼ਨ ਹੈ ਇਹ ਮਾਨਸਿਕ ਅਵਸਥਾ ਹੈ, ਦੂਜੀ ਹੈ ਬਿਰਤਾਂਤਿਕ ਰਚਨਾ ਦੀ ਜੁਗਤ ਹੈ, ਤੀਜੀ ਹੈ ਜਜ਼ਬਾਤੀ ਸ਼ੈਲੀ ਹੈ ਤੇ ਚੌਥੀ ਹੈ ਚਿਹਰੇ ਦੇ ਉਤਰਾਅ ਚੜ੍ਹਾਅ। ਤੁਸੀਂ ਕਮੈਂਟ ਬਾਕਸ ਵਿੱਚ ਆਨਸਰ ਦੇ ਸਕਦੇ ਜੇ। ਇਸ ਦਾ ਸਹੀ ਆਨਸਰ ਹੈ ਬਿਰਤਾਂਤਿਕ ਰਚਨਾ ਦੀ ਜੁਗਤ ਹੈ। ਦੂਜਾ ਕੁਐਸਚਨ ਹੈ, ਵਿਰੇਚਨ ਸ਼ਬਦ ਦੀ ਵਰਤੋਂ ਕਿਸ ਨੇ ਕੀਤੀ? ਮੇਰੀ ਪਹਿਲੀ ਆਪਸ਼ਨ ਹੈ ਪਲੈਟੋ, ਦੂਜੀ ਸੁਕਰਾਤ, ਤੀਜੀ ਅਰਸਤੂ, ਚੌਥੀ ਫਰਾਇਡ। ਤੁਸੀਂ ਇਸ ਦਾ ਆਨਸਰ ਕਮੈਂਟ ਬਾਕਸ ਵਿੱਚ ਦੇ ਸਕਦੇ ਜੇ। ਇਸ ਦਾ ਸਹੀ ਆਨਸਰ ਹੈ ਅਰਸਤੂ। ਮੇਰਾ ਤੀਜਾ ਕੁਐਸਚਨ ਹੈ, ਕਲਾਸਿਕ ਤੋਂ ਕੀ ਭਾਵ ਹੈ? ਪਹਿਲੀ ਆਪਸ਼ਨ ਸ਼ਾਹਕਾਰ, ਦੂਜੀ ਆਪਸ਼ਨ ਸ਼੍ਰੇਸ਼ਠਮ, ਤੀਜੀ ਆਪਸ਼ਨ ਸਰਵੋਤਮ, ਚੌਥੀ ਉਪਰੋਕਤ ਸਾਰੇ। ਸੋ ਇਸ ਦਾ ਸਹੀ ਆਨਸਰ ਉਪਰੋਕਤ ਸਾਰੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ।